ਬਈ ਚਲੀਏ, ਆ ਗਏ ਸਾਰੇ? ਮੰਮੀ ਨਹੀਂ ਦੱਸਦੀ, ਮੰਮੀ ਐਨੂੰ ਹੋ ਗਏ ਬੈਠ ਇੱਧਰ ਨੂੰ ਹੀ। ਆਹ ਦੇ ਮੰਮੀ ਵੀ ਆ ਗਈ। ਮੰਮੀ ਵੀ ਧੰਨ ਧੰਨ ਬਾਬਾ ਦੀਪ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਖ ਲਓ 24F, ਗਲੀਆਂ ਕੱਚੀਆਂ, ਰੂੜੀਆਂ ਲੱਗੀਆਂ ਪਿੰਡਾਂ ਦੇ। ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ, ਕਿਉਂਕਿ ਅੱਜ ਅਸੀਂ ਜਾ ਰਹੇ ਹਾਂ 12 PS। ਅੱਜ ਸੰਡੇ ਹੈ, ਐਤਵਾਰ ਹੈ ਤੇ ਬੱਚਿਆਂ ਨੂੰ ਛੁੱਟੀ ਹੈ, ਬੱਚੇ ਆ ਮਸਤੀ ਕਰ ਰਹੇ ਆ ਤੇ ਅੱਜ ਸੋਚਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ। ਅੱਜ ਅਸੀਂ ਜਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੇ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਾਡੇ ਨਾਲ ਜੁੜੇ ਰਹੋ, ਕਿਉਂਕਿ ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਵੀਡੀਓ ਹੈ। ਜਿਹੜਾ ਵੀ ਲਾਈਕ ਕਰੂਗਾ ਉਹਦੀ ਮਨ ਦੀ ਭਾਵਨਾ ਪੂਰੀ ਜ਼ਰੂਰ ਕਰਨਗੇ ਬਾਬਾ ਜੀ। ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਅੱਜ ਸੰਗਤਾਂ ਦੇ ਤੇ ਸਾਰਾ ਕੁਝ ਅੱਜ ਤੁਹਾਨੂੰ ਇਸ ਬਲੌਗ ਵਿੱਚ ਦਿਖਾਵਾਂਗੇ। ਜੁੜੇ ਰਹੋ ਸਾਡੇ ਨਾਲ। ਚਲੋ ਵੀ ਬੱਚੇ, ਅੱਜ ਚੱਲਦੇ ਹਾਂ ਆਪਾਂ। ਕਿੱਥੇ ਜਾਣਾ?
12 PS।
ਹੈਂ?
12 PS।
ਸਰਬੱਤ ਜਾਣਾ? ਕਿੱਥੇ ਜਾਣਾ? ਹੈਂ? ਜਾਣਾ? ਚਲੋ ਫਿਰ ਖੜੇ ਹੋ ਜਾਓ, ਤਿਆਰ ਹੋ ਜਾਓ। ਚੱਲ ਸਮਰ, ਦਮਾਲਾ ਬੰਨ੍ਹ ਵਧੀਆ ਸੋਹਣਾ ਜਿਹਾ। ਚੱਲ ਬਸ ਸਰਬੱਤ, ਚਲੋ ਚਲੋ ਖੜੇ ਹੋ ਜਾਓ, ਉੱਠੋ, ਉੱਠਦੇ ਕਾਹਤੋਂ ਨਹੀਂ? ਚਲੋ ਆ ਜਾਓ, ਆ ਜਾਓ, ਨਹਾਓ, ਇਸ਼ਨਾਨ ਕਰੋ। ਚੱਲ ਸਮਰ ਤੂੰ ਵੀ।
ਪਾਪਾ ਜੀ,
ਆਪਣੇ ਘਰ ਗੁਰਬਾਣੀ ਦਾ ਪਾਠ ਸੁਖਮਨੀ ਸਾਹਿਬ ਦਾ ਹਮੇਸ਼ਾ ਚੱਲਦਾ ਰਹਿੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਅਪਾਰ ਕਿਰਪਾ ਸਦਕਾ ਇਹ ਬਾਣੀ ਹਮੇਸ਼ਾ ਆਪਣੇ ਘਰ ਚੱਲਦੀ ਰਹਿੰਦੀ ਹੈ। ਸਾਰਿਆਂ ਨੂੰ ਬੇਨਤੀ, ਆਪਣੋ ਆਪਣੇ ਘਰ ਇਹੋ ਜਿਹਾ ਛੋਟਾ ਜਿਹਾ ਸਪੀਕਰ ਜ਼ਰੂਰ ਲਾਓ, ਕਿਉਂਕਿ ਬਾਣੀ ਦਾ ਪ੍ਰਵਾਹ ਹਰਦਮ ਘਰ ਵਿੱਚ ਚੱਲਦਾ ਰਹੇ ਤੇ ਤਾਂ ਹੀ ਚੰਗਾ ਹੈ। ਆਨ ਆ ਗਏ ਟਾਈਮ ਨਾਲ। ਚਲੋ ਮੱਥਾ ਟੇਕਣ, ਵੈਸੇ ਦਰਸ਼ਨ ਕਰਨ ਜਾਵੜੀਏ ਕਰੀਏ ਕਿ ਤੇ ਮੰਮੀ
ਉਹਨੇ ਨਹੀਂ ਜਾਣਾ।
ਮੰਮੀ ਕਹਿੰਦੀ ਖੇਤ ਜਾਣਾ।
ਖੇਤ ਨਹੀਂ ਜਾਣਾ ਹਜੇ, ਵਾਹੀ ਜਾਂਦੇ ਲੋਕੀ ਦੇ ਟਰੈਕਟਰ ਵਿਹਲੇ ਰਹਿੰਦੇ ਕੋਈ ਵੀ।
ਚਲ ਜਾਣਾ ਫਿਰ ਮੰਮੀ ਨੂੰ ਲੈ ਨਾਲ ਹੈ ਹੈ ਲੈ ਜੀ।
ਲੈ ਜਾਓ।
ਓਕੇ। ਆ ਜੀ ਸਾਡਾ ਪਿੰਡ, ਚਾਚਾ ਸ਼੍ਰੀ ਆ ਰਹੇ ਹੈ। ਉਹ ਚਾਚਾ ਸ਼੍ਰੀ ਆ ਰਹੇ ਸਾਹਮਣੇ ਸਕੂਟਰੀ ਤੇ।
ਸਿੱਧੀ ਸਿੱਧੀ ਜਾਣਾ।
ਮੈਂ ਤੇਰੀ ਵੀਡੀਓ ਬਣਾ ਲੈਣੀ ਹੈ। ਸੋ ਗੁਰਮੁਖ ਪਿਆਰਿਓ, ਨਹਾ ਧੋ ਕੇ ਪੂਰੇ ਰੈਡੀ ਆ, ਦਮਾਲਾ ਬੰਨ ਲਿਆ, ਬੱਚੇ ਵੀ ਤਿਆਰ ਹੈ, ਮੰਮੀ ਤਿਆਰ ਹੈ, ਸਰਬੱਤ ਇੱਧਰ ਹਜੇ ਦਮਾਲਾ ਬੰਨਿਆ। ਤੇ ਆ ਪੈਸੇ, ਪੈਸਿਆਂ ਨਾਲ ਖਜ਼ਾਨੇ ਭਰੇ ਪਏ ਆ ਬਈ।
ਇੱਕ ਰੁਪਿਆ ਨਾ।
ਲੈ ਕਿਹਦੇ ਇਹ? ਸਰਬੱਤ ਦੇ?
ਹਾਂ ਜੀ।
ਤੇਰੇ ਹੈ? ਪੈਸੇ ਬਹੁਤ ਆ ਜੀ। ਚਲੋ ਚੱਲਦੇ ਆ, ਆ ਜਾ। ਸਟਾਰਟ ਕਰਨੀ ਹੈ?
ਹਾਂਜੀ।
ਆਇਆ ਫਿਰ, ਆਇਆ। ਗੱਡੀ ਤੇ ਕੱਪੜਾ ਮਾਰ ਪਹਿਲਾਂ, ਕੱਪੜਾ ਮਾਰ, ਆਇਆ। ਐਵੇਂ ਨਹੀਂ ਸਿਖਾਉਂਦਾ। ਚਾਬੀ ਲਿਆ ਜਾ ਕੇ ਅੰਦਰੋਂ। ਲੋ ਖੋਲ ਕੇ ਕੱਪੜਾ ਮਾਰ, ਕੱਪੜਾ ਕੱਢ ਕੇ ਨਾ ਕੱਪੜਾ ਚੰਗੀ ਤਰ੍ਹਾਂ ਸਾਫ਼ ਕਰ ਇਹਨੂੰ। ਤੂੰ ਨਹੀਂ ਮਾਰਨਾ ਪੁੱਤਰ, ਤੂੰ ਸਰਬੱਤ, ਤੂੰ ਨਹੀਂ ਮਾਰਨਾ, ਤੂੰ ਨਹੀਂ ਪੁੱਤ, ਤੂੰ ਛੋਟਾ ਬੱਚਾ ਹੈ ਜੀ।
ਅਬੇ ਮਾਰਾਂਗੇ।
ਇਹ ਤਾਂ ਹਜੇ ਸਟਾਰਟ ਕਰਨੀ ਸਿੱਖਦਾ। ਤੇ ਸਮਰਦੀਪ ਸਿੰਘ ਗੱਡੀ ਸਟਾਰਟ ਕਰਨੀ ਸਿੱਖਦਾ ਹਜੇ। ਐਵੇਂ ਨਹੀਂ ਮਾਰਨਾ ਉੱਤੋਂ ਤਾਂ ਆਪਦੇ ਉੱਤੇ ਤੇ ਪਵਾਈ ਜਾਂਦਾ ਤੂੰ ਮਿੱਟੀ ਐ।
ਫਿਰ ਹੱਥ ਨੂੰ ਬੋਲੋ।
ਹਾਂ,
ਬੋਤਲ ਕੱਢੋ ਪਿੱਛੋਂ।
ਗੇਅਰ ਦੇਖ ਕੇ ਏਸੀ ਬੰਦ ਕਰ ਦੇ। ਹਾਂ, ਹੁਣ ਸੋ ਵਿੱਚ ਬਸ।
ਚਲੋ ਮਾਂ।
ਗੱਡੀ ਨੂੰ ਗਾਰਾ ਬਹੁਤ ਲੱਗਿਆ ਪਿਆ ਕਿਉਂਕਿ ਬਾਰਿਸ਼ ਹੁਣੇ ਹਟੀ ਹੈ। ਬਹੁਤ ਬਾਰਿਸ਼ਾਂ ਪਈਆਂ, ਮੀਂਹ ਬਹੁਤ ਆਏ। 10 ਦਿਨ ਲਗਾਤਾਰ ਮੀਂਹ ਪਿਆ, 9 ਤਰੀਕ ਤੋਂ ਲੈ ਕੇ। ਨਾ ਚਲਾ ਜਾਂ ਪਾਣੀ ਚਲਾ ਨਾਲ, ਪਾਣੀ ਚਲਾ, ਪਾਣੀ ਚਲਾ, ਹੋਰ ਚਲਾ, ਹੋਰ ਚਲਾ ਦੇ, ਹੋਰ ਉੱਤੇ ਪਾਤਾ।
ਇੱਕ ਆ ਤੇ ਗਾਣਾ ਕਰਨਾ।
ਬਈ ਚਲੀਏ, ਆ ਗਏ ਸਾਰੇ?
ਹਾਂਜੀ।
ਮੰਮੀ ਨਹੀਂ ਦੱਸਦੀ, ਮੰਮੀ ਐਨੂੰ ਹੋ ਗਏ ਬੈਠ ਇੱਧਰ ਨੂੰ ਹੀ। ਆਹੋ ਦੇ ਮੰਮੀ ਵੀ ਆ ਗਈ। ਮੰਮੀ ਦੇ ਨਾਲ ਵੀਡੀਓ ਹੋਣੀ ਚਾਹੀਦੀ ਹੈ ਪੂਰੀ। ਸਮਰ ਆ ਗਏ ਸਾਰੇ ਵੀ। ਧੰਨ ਧੰਨ ਬਾਬਾ ਦੀਪ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਹੈ ਜੀ ਸਾਡਾ ਪਿੰਡ,
24।
ਦੇਖ ਲਓ 24F। ਗਲੀਆਂ ਕੱਚੀਆਂ, ਰੂੜੀਆਂ ਲੱਗੀਆਂ ਪਿੰਡਾਂ ਦੇ ਹਾਲ। ਪਿੰਡ 24F।
ਅੱਛਾ। ਆ ਗਿਆ ਪੁੱਛਦੀ।
ਅੱਗੇ ਜਾ ਕੇ ਸਿੱਧੇ ਸਮੁੰਦਰ 'ਚ ਉਤਰ ਜਾਣਾ ਬਈ,
ਮੈਂ ਪੁੱਛਦੀ ਸੀ, ਮੈਂ ਕਿਹਾ ਆਏ ਹੋਣਗੇ ਕਿਤੇ।
ਮੋੜੀ ਕਦੋਂ?
ਮੋੜਨੀ ਤੇ ਪੈਣੀ ਹੈ ਫਿਰ।
ਅਸੀਂ ਚਾਰ। ਹਾਂ, ਬੱਦਲ ਹੋਏ ਪਏ ਆ।
ਤੇ ਲੋਕ ਦੇਖੋ ਪੱਠੇ ਲੈ ਕੇ ਆਉਂਦੇ, ਹੈਲੋ ਹੈਲੋ ਕਰਦੇ। ਦੇਖੋ ਗੱਡੀ 'ਚ ਬੈਠੇ, ਗੱਡੀ ਦੇ ਉੱਤੇ ਬੈਠੇ, ਅਸੀਂ ਗੱਡੀ 'ਚ ਬੈਠੇ।
ਵਧੀਆ।
ਪਾਪਾ ਜੀ ਗੱਡਾ ਕਹਿੰਦੇ ਆ।
ਉਹ ਤਾਂ ਚੱਲ ਸ਼ੁਕਰ ਚੱਲ।
ਆ ਗਈ ਜੀ ਭਾਰਤ ਮਾਲਾ ਆਪਣੀ। ਇੱਧਰ ਕੁਛ ਨਹੀਂ ਆਉਂਦਾ, ਆਉਂਦਾ ਤਾਂ ਨਹੀਂ ਕੁਛ, ਉਹ ਦੂਰ ਹੈ।
ਉਹ ਕਾਰਾਂ ਤੋਂ ਚਲੋ ਠੀਕ ਆ ਫਿਰ ਦੀਦੀ,
ਆ ਰੋਡ ਤੇ ਆ ਗਈ
ਕਰ ਲਓ ਸਲਾਈ।
ਕਰਨਪੁਰ ਗੰਗਾ ਨਗਰ ਭਾਰਤ ਮਾਲਾ।
ਗੱਲ ਕਰਨੀ ਸੀਗੀ।
ਸੋ ਦੋਸਤੋ, ਮੌਸਮ ਬਹੁਤ ਸੋਹਣਾ ਬਣਿਆ ਹੋਇਆ ਅੱਜ, ਤੇ ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ ਹੈ, ਬੱਦਲਵਾਈ। ਤੇ ਆ ਮੋੜ ਤੇ ਬਹੁਤ ਸੋਹਣਾ ਵਿਊ ਆਉਂਦਾ। ਆ ਸਾਹਮਣੇ ਕੋਠੀ, ਆਸੇ ਪਾਸੇ ਬਾਗ ਹੈ,
ਘਰ ਹੈ ਕਿ ਕੀ ਬਣਦਾ ਹੈ? ਕਿੰਨੀ ਤਕੜੀ ਕੋਠੀ।
ਸਕੂਲ ਹੈ ਕੋਈ, ਪਤਾ ਨਹੀਂ ਘਰ ਹੈ ਕਿ ਸਕੂਲ ਹੈ, ਸਮਝ ਤੋਂ ਬਾਹਰ ਹੈ।
ਇਹ ਤਾਂ ਜਦੋਂ ਬਣੂਗਾ ਤਾਂ ਪਤਾ ਲੱਗੂ। ਇੱਥੇ ਰੱਖ,
ਚੱਲ ਪਹਿਲਾਂ ਪਹਿਲਾਂ ਚੱਪਲਾਂ ਫੜ ਲੈ।
ਲਾ ਦੇ ਚੱਪਲਾਂ, ਇੱਥੇ ਲਾਇਆ, ਇੱਥੇ ਰੱਖ ਕੇ ਪੈਰਾਂ 'ਚ।
ਲਓ ਜੀ, ਪਹੁੰਚਣ ਵਾਲੇ ਆ, ਘੰਟਾ ਹੋ ਗਿਆ ਤੁਰਿਆਂ ਨੂੰ।
ਘੰਟਾ।
ਤੇ ਅੱਜ ਸਿਹਤ ਕੋਈ ਸਹੀ ਨਹੀਂ, ਕੱਲ ਦਵਾਈ ਲਈ ਹੈ, 3 ਗੋਲੀਆਂ ਖਾ ਕੇ ਰਾਤ ਸੁੱਤਾ ਸੀ।
ਹੁਣ ਨਹੀਂ ਖਾ ਕੇ ਆਏ ਗੋਲੀਆਂ?
ਹੁਣ ਨਹੀਂ ਖਾਧੀਆਂ ਗੋਲੀਆਂ, ਨਸ਼ਾ ਉਹ 'ਚ ਨੀਂਦ ਬਹੁਤ ਆਉਂਦੀ ਹੈ, ਜਾਣ ਕੇ ਨਹੀਂ ਖਾਧੀਆਂ। ਤੇ ਛਾਤੀ ਜਾਮ, ਗਲਾ ਖਰਾਬ ਸੀ। ਸੋ ਅੱਧਾ ਘੰਟਾ ਹੋ ਗਿਆ, ਘੰਟਾ ਹੋ ਗਿਆ ਤੁਰਿਆਂ ਨੂੰ ਆਪਾਂ ਨੂੰ, ਪੌਣਾ ਘੰਟਾ ਹੋ ਗਿਆ ਤੁਰਿਆਂ ਨੂੰ।
ਪੌਣਾ ਘੰਟਾ। 11 ਵਜੇ ਤੁਰੇ ਸੀ।
11 ਵਜੇ ਤੁਰੇ ਸੀ ਤੇ ਪੌਣਾ ਘੰਟਾ ਹੋ ਗਿਆ
11:45।
ਪਹੁੰਚਣ ਵਾਲੀ ਤਾਂ। ਆਹ ਦੇਖੋ, ਵਿਊ ਬਹੁਤ ਸੋਹਣਾ ਆ ਰਿਹਾ, ਬੱਦਲ ਬੁੱਦਲ ਬਹੁਤ ਸੋਹਣੇ ਲੱਗ ਰਹੇ ਉੱਤੇ। ਤੇ ਪਿੱਛੇ ਮਾਮੇ ਵੀ ਖੜੇ ਸੀ, ਪੁਲਿਸ ਵਾਲੇ ਵਾਹਵਾ ਖੜੇ ਸੀ, ਪਰ ਆਪਾਂ ਨੂੰ ਨਹੀਂ ਰੋਕਿਆ।
ਬਹੁਤ ਸੁੰਦਰ ਹੈ ਇਹ।
ਆਪਣੀ ਤਾਂ ਗੱਡੀ ਫਿਰ ਸਿੱਧੀ ਜਾਂਦੀ ਹੈ ਨਾ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਨਹੀਂ ਰੋਕਿਆ। ਵਿਊ ਬਹੁਤ ਸੋਹਣਾ ਆ ਰਿਹਾ, ਦੇਖੋ। ਪਹੁੰਚਣ ਵਾਲੇ ਆ, ਪਹੁੰਚ ਕੇ ਦਰਸ਼ਨ ਕਰਾਉਣੇ ਤੁਹਾਨੂੰ। ਫੋਨ ਨਹੀਂ ਚਲਾਈਦਾ ਗੱਡੀ 'ਚ ਬਹਿ ਕੇ।
ਚਲਾਉਂਦਾ ਚਲਾਉਂਦਾ ਨਹੀਂਗਾ ਪਾਪਾ ਜੀ ਨੇ
ਹੋਰ ਕੀ ਕਰਦੀ ਹੈ?
ਹੋਰ ਇਹਨੂੰ ਬੋਤਲ ਦੇ। ਓਏ।
ਅੱਜ ਆ ਵੀ ਆਈ।
ਤੁਰ ਕੇ ਜਾਂਦੇ ਠੰਡੇ ਠੰਡੇ ਜਾਇਆ ਪੈਦਲ।
ਉਹ ਬੱਦਲ ਵੇਖੋ ਕਿੰਨੇ ਹੋਏ ਪਏ। ਮੈਨੂੰ ਲੱਗਦਾ ਬਾਬਾ ਜੀ ਨੇ ਇਹਨਾਂ ਵਾਸਤੇ ਬੱਦਲ ਕੀਤੇ ਆ ਜਾਵੇ, ਹੈਨਾ, ਜਿਹੜੀ ਸੰਗਤ ਜਾਂਦੀ ਹੈ, ਕਿੰਨੇ ਬੱਦਲ ਹੋਏ ਪਏ, ਕਿਹੋ ਜਿਹੇ ਬੱਦਲ ਆ, ਹਨਾ। ਹਾਂਜੀ, ਆ ਗਿਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ 12 PS। ਬਹੁਤ ਸੰਗਤ ਆਉਂਦੀ ਹੈ ਜੀ।
ਉਹਦੇ ਕੋਲ।
ਚੰਗੀ ਗੱਲ ਆ, ਹਰ ਸੰਡੇ ਨੂੰ ਕੋਈ ਬਾਣੀ ਨਾਲ ਜੁੜਦਾ, ਸਿਮਰਨ ਕਰਦਾ, ਕੋਈ ਬਾਣੀ ਨਾਲ ਜੁੜਦਾ, ਕਿਸੇ ਵੀ ਬਹਾਨੇ ਜੁੜਦਾ ਭਾਵੇਂ ਉਹ। ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਤੋ ਹੁਣ ਅਸੀਂ ਪਹੁੰਚ ਚੁੱਕੇ ਹਾਂ। ਬਹੁਤ ਭੀੜ ਹੈ।
ਬਹੁਤ ਸੰਗਤ ਹੈ ਜੀ।
ਬਹੁਤ ਭੀੜ ਹੈ।
ਬੱਸਾਂ ਵੀ ਖੜੀਆਂ ਨੇ। ਸਾਰੇ ਬੱਸ ਜਾ ਰਹੀਆਂ।
ਹੁਣ ਮੋਟਰਸਾਈਕਲ ਲਾਉਣ ਲੱਗ ਗਏ ਥੱਲੇ, ਅੱਗੇ ਗੱਡੀਆਂ ਲਾਉਂਦੇ ਸੀ।
ਗੱਡੀਆਂ ਵਾਸਤੇ ਫਿਰ ਅੱਗੇ ਬਣਾਤੀ ਪਾਰਕਿੰਗ ਨਾ। ਉਹ ਉੱਥੇ ਆ ਜਿੱਥੇ ਆਪਾਂ ਛਬੀਲ ਨਹੀਂ ਪੀਤੀ ਸੀ, ਉਦੋਂ ਅੱਗੇ। ਵਾਹ ਖਾਲਸਾ ਵਾਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਲਾਵਾਂਗੇ।
ਡ ਡ ਡ ਡ।
ਬੰਦਾ ਇਹ ਥੱਲੇ ਤੇ ਖੜਾ ਹੈ। ਸਮਰ ਦੇਖ ਮਗਰ ਹੋਈ।
ਇਹ ਚਲੋ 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 ਚਲੋ, ਬਸ।
ਬਹੁਤ ਗੱਡੀਆਂ ਨੇ।
ਕੀਤਾ ਤੇ ਕਾ ਨਾਮ ਮਿਣ ਨਾਵੈ ਨਾਇ ਕੋ ਥਾਉ। ਕੁਦਰਤ ਕਵਣ ਕਾ ਵਿਚਾਰ ਵਾਜੈ ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਹਰੀਐ ਹੱਥ ਬੈਠ ਦੇ ਬਾਣੀ।
ਲੱਖ ਲਾਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਕ ਰਾਮ ਮਨ ਕੋਟੀਆ ਕਰਿਓ ਏਕ ਪੀਸ। ਸੁਣ ਕੀਤਾ ਆਏ ਰੀਸ। ਨਾਮ ਨਦਰੀ ਕਮਾਈਐ ਕੂੜੀ ਕੂੜ ਦੀਸ। ਆਠ ਜੋਰ ਚੁਪੈ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਰਾਜ ਮਾਤ ਨ ਸੋਰ। ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ।
ਨਾਨਕ ਜੇ ਦਿਨ ਗੁਰ ਕੇ ਸਿੱਖ ਬਣੇ। ਗੋਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਬੁਝਾਵੇ ਆਰਜਾ ਹੋਤ ਸੋਹਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਕਮਾਈ ਕੈ, ਦਸ ਤੀਰਥ ਜਪੇ। ਜੇ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਕਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੂਝਈ, ਫਿਰ ਤਿਸ ਗੁਣ ਕੋਈ ਕਰੇ। ਸੁਣਿਆ।
ਸੋ ਗੁਰਮੁਖ ਪਿਆਰਿਓ, ਅੱਜ ਅਸੀਂ ਜਾਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ।
ਗੱਡੀ 'ਚ।
ਬਹੁਤ ਭੀੜ ਸੀ, ਬੜੀ ਸੰਗਤ ਆਉਂਦੀ ਹੈ ਤੇ ਮੱਥਾ ਟੇਕ ਲਿਆ, ਚਲੋ ਵਧੀਆ ਹੋ ਗਿਆ। ਪਾਠ ਵੀ ਸੁਣ ਲਿਆ, 15 ਕੁ ਮਿੰਟ ਬਹਿ ਕੇ ਹਾਜ਼ਰੀ ਲਵਾ ਲਈ ਸਾਰਿਆਂ ਨੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਪਾਂ ਚੱਲਦੇ ਹਾਂ ਘਰੇ ਹੁਣ, ਤੁਰ ਪਏ ਘਰਾਂ ਨੂੰ ਦੁਬਾਰਾ ਵਾਪਸ, ਰਵਾਨਗੀ ਹੋ ਗਈ ਘਰ ਨੂੰ। ਬੱਦਲ ਵਧੀਆ ਬਣੇ ਹੋਏ ਆ, ਗੱਡੀਆਂ ਆ ਰਹੀਆਂ, ਗੱਡੀਆਂ ਜਾ ਰਹੀਆਂ ਬੜੀਆਂ ਸਪੀਡਾਂ ਵਿੱਚ।
ਆ ਮਗਰਲਾ ਵੀ
ਤੂੰ ਕੀ ਕਰਦਾ?
ਛਾਂ ਕੀਤੀ ਹੋਈ ਆ।
ਲਓ ਜੀ ਗੁਰਮੁਖ ਪਿਆਰਿਓ, ਆਪਾਂ ਆ ਰਹੇ ਹਾਂ ਵਾਪਸ ਬਾਈ 12 PS ਤੋਂ ਤੇ ਬੱਚੇ ਕਹਿੰਦੇ ਵੀ ਕੁਝ ਖਾਣਾ ਹੈ, ਭੁੱਖ ਲੱਗੀ ਹੈ। ਤੇ ਇਹਨਾਂ ਵਾਸਤੇ ਇੱਕ ਚੈਲੰਜ ਹੈ ਵੀ ਮੈਂ ਇਹਨਾਂ ਨੂੰ ਦੋ ਸਵਾਲ ਪੁੱਛਣੇ ਆ, ਠੀਕ ਹੈ ਸਮਰ?
ਹਾਂਜੀ।
ਇੱਕ ਤੈਨੂੰ ਪੁੱਛਣਾ ਸਵਾਲ ਤੇ ਇੱਕ ਸਰਬੱਤ ਨੂੰ। ਸਰਬੱਤ, ਠੀਕ ਹੈ, ਇੱਕ ਸਰਬੱਤ ਨੂੰ।
ਹਾਂਜੀ।
ਤੇ ਜਿਹਨੇ ਜੇ ਜਵਾਬ ਦੇਤਾ ਸਹੀ, ਫਿਰ ਤੁਹਾਨੂੰ ਮੈਂ ਖਵਾਉਂਗਾ।
ਹਾਂਜੀ।
ਕੀ ਖਾਣਾ?
ਸੌਫਟੀ।
ਮੈਂ ਬਰਗਰ।
ਹਾਂ, ਜਿਹੜਾ ਕੁਝ ਕਹੋਗੇ ਖਵਾਉਂਗਾ।
सॉफ्टी के लिए कुछ भी करेंगे।
ਤੇ ਸਵਾਲ ਦਾ ਜਵਾਬ ਦੇਣਾ, ਠੀਕ ਹੈ?
ठीक है।
ਪਹਿਲਾ ਸਵਾਲ ਸਮਰ ਤੇਰਾ ਹੈ ਵੀ ਤੂੰ ਦੱਸ ਵੀ ਜਪਜੀ ਸਾਹਿਬ 'ਚ ਕਿੰਨੀਆਂ ਪੌੜੀਆਂ?
ਹਾਂਜੀ। ਜਪਜੀ ਸਾਹਿਬ ਚ 38 ਪੌੜੀਆਂ ਤੇ ਇੱਕ ਮੂਲ ਮੰਤਰ ਹੈ ਤੇ ਇੱਕ ਸ਼ਲੋਕ ਹੈ।
ਅੱਛਾ
ਇਹਨਾਂ ਨੂੰ ਮਿਲਾ ਕੇ 40 ਪੌੜੀਆਂ ਹੋਏ।
ਅੱਛਾ, 38 ਪੌੜੀਆਂ ਤੇ ਸ਼ਲੋਕ ਤੇ ਮੂਲ ਮੰਤਰ ਮਿਲਾ ਕੇ 40 ਹੈ।
ਮੂਲ ਮੰਤਰ। ਹਾਂਜੀ।
ਠੀਕ ਹੈ, ਬਿਲਕੁਲ ਸਹੀ ਜਵਾਬ ਹੈ। ਠੀਕ ਹੈ ਬਈ, ਸਮਰ ਜਿੱਤ ਗਿਆ।
ਯੇ।
ਸਰਬੱਤ ਤੂੰ ਦੱਸ ਹੁਣ, ਤੇਰਾ ਸਵਾਲ ਹੈ ਵੀ ਪਹਿਲੇ ਪਾਤਸ਼ਾਹ ਜੀ ਦਾ ਕੀ ਨਾਮ ਹੈ?
ਹਾਂਜੀ। ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂ, ਜਿੱਤ ਗਏ ਵੀ ਦੋਨੇ। ਲੈ ਵੀ ਹੁਣ ਤੁਹਾਨੂੰ ਦੋਨਾਂ ਨੂੰ ਜਿਹੜਾ ਕੁਝ ਕਹੋਗੇ ਉਹ ਖਵਾਉਂ। ਕੀ ਖਾਣਾ?
ਬਰਗਰ।
ਬਰਗਰ ਖਾਣਾ? ਚੱਲ ਠੀਕ ਹੈ, ਅੱਜ ਬਰਗਰ ਪੱਕਾ ਤੁਹਾਡਾ।
ਯੇ।
ਸੋ ਦੋਸਤੋ, ਆ ਬਰਗਰ ਲੈ ਲਿਆ ਕਰਨਪੁਰੋਂ ਕਰਨਪੁਰ ਸ਼ਹਿਰ ਦੇ ਵਿੱਚ ਦੀ ਆਏ ਸੀ। ਆ ਬਰਗਰ ਤਿਆਰ ਹੈ। ਹਾਂ ਬਈ, ਜੀ ਕਰਦਾ ਖਾਣ ਨੂੰ?
ਹਾਂਜੀ।
ਜੀਭ ਖਾਂਦੀ ਲਲਸਾਉਂਦੀ ਹੈ?
ਨਹੀਂ।
ਮੈਂ ਤਾਂ ਖਾਣਾ ਨਹੀਂਗਾ, ਇਹਨਾਂ ਵਾਸਤੇ ਮੈਂ 4 ਬੈਗ ਬਰਗਰ ਲੈ ਲਿਆ ਤੇ ਮੇਰੀ ਸਿਹਤ ਠੀਕ ਨਹੀਂ ਹੈ, ਮੇਰਾ ਖੰਘ ਲੱਗੀ ਹੈ। ਆ ਬਰਗਰ ਇਹਨਾਂ ਦੇ ਤਿਆਰ ਆ ਬਈ, ਹੁਣ ਇਹ ਖਾਣਗੇ। ਚਲੋ ਵੀ ਖਾਓ, ਕਰੋ ਇੰਜੋਏ ਆਰਾਮ ਨਾਲ ਤੇ ਸ਼ੁਕਰਾਨਾ ਕਰੋ।
ਡੈਮੇਜ ਡੈਮੇਜ ਮੇਰਾ।
ਮੈਂ ਦੋਸਤੋ ਪਾੜ ਚਲਾ।
ਵੀਡੀਓ ਡੈਡੀ ਵਾਸਤੇ ਤਾਂ ਲਈ ਨਹੀਂ, ਲਿਆ ਨਹੀਂ ਕੁਛ।
ਟਿਸ਼ੂ ਪੇਪਰ ਵਿੱਚ ਨਾ ਤੱਕ ਦਿਓ।
ਰੱਜ ਗਏ?
ਹਾਂਜੀ।
ਹਾਲੇ ਬੱਚੇ ਹੋ ਰੱਜ ਗਏ?
ਹਾਂਜੀ।
ਅੱਛਾ ਚਲੋ, ਹੁਣ ਕੀ ਕਹਿਣਾ ਸੀ ਦੱਸੋ, ਕਹੋ ਹੁਣ ਵੀਡੀਓ 'ਚ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ।
<laughs> ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ ਹੈ। ਲਓ ਵੀ ਦੋਸਤੋ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਕਿਵੇਂ ਲੱਗਿਆ ਵਲੌਗ ਜਰੂਰ ਦੱਸਿਓ, ਕਮੈਂਟ ਜਰੂਰ ਕਰਿਓ, ਲਾਈਕ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ, ਕਿਉਂਕਿ ਨਵਾਂ ਚੈਨਲ ਆਪਣਾ, ਸਬਸਕ੍ਰਾਈਬਰ ਬਹੁਤ ਘੱਟ ਹੈ। ਤੇ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।